ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਾਡਾ ਸਾਰਿਆਂ ਦਾ ਸਾਂਝਾ ਹੀ ਹੈ ਕਿ ਕ੍ਰੋਧ ਜਾਂ ਗੁੱਸੇ ਦਾ ਹੱਲ ਕੀ ਹੈ, ਤੇ ਆਪਾਂ ਕੇਵਲ ਤਿੰਨ ਗੱਲਾਂ ਤੇ ਵਿਚਾਰ ਕਰਾਂਗੇ। ਪਹਿਲੀ ਗੱਲ ਕਿ ਜਿਹੜਾ ਕ੍ਰੋਧ ਹੈ, ਇਹ ਸਾਡੇ ਪੰਜਾਂ ਵਿਕਾਰਾਂ ਦੇ ਵਿੱਚ ਪ੍ਰਬਲ ਗਿਣਿਆ ਜਾਂਦਾ ਹੈ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਿਹੜਾ ਲੋਭ, ਮੋਹ, ਹੰਕਾਰ ਹੈ, ਇਹਨੂੰ ਸਹਿਜ ਵਰਤਾਰੇ ਵਾਲਾ ਇੱਕ ਰੂਪ ਦਿੱਤਾ ਜਾਂਦਾ। ਵੈਸੇ ਤਾਂ ਹੰਕਾਰਿਆ ਵੀ ਬਹੁਤ ਖਤਰਨਾਕ ਹੁੰਦਾ, ਪਰ ਜਿਹੜਾ ਕਾਮ ਤੇ ਕ੍ਰੋਧ ਹੈ, ਗੁੱਸਾ, ਇਹ ਤਤਫਟ ਜਿਹੜਾ ਆਪਣਾ ਰਿਐਕਸ਼ਨ ਦਿੰਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਫਰਮਾਨ ਹੈ, ਕਾਮ ਕ੍ਰੋਧ ਕਾਇਆ ਕਉ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਜਿਹੜਾ ਕਾਮ ਤੇ ਕ੍ਰੋਧ ਹੈ, ਇਹ ਸਰੀਰ ਨੂੰ, ਕਾਇਆ ਨੂੰ ਗਾਲ ਕੇ ਨਿਤਾਣਾ ਕਰ ਦਿੰਦਾ, ਕਮਜ਼ੋਰ ਕਰ ਦਿੰਦਾ। ਜਿਵੇਂ ਕੰਚਨ ਨੂੰ, ਸੋਨੇ ਨੂੰ ਇੱਕ ਤਰਲ ਪਦਾਰਥ ਹੈ ਸੁਹਾਗਾ, ਉਹ ਉਹਨੂੰ ਢਾਲ ਦਿੰਦਾ, ਸੋਨੇ ਨੂੰ ਕਮਜ਼ੋਰ ਕਰ ਦਿੰਦਾ, ਨਿਤਾਣਾ ਕਰ ਦਿੰਦਾ। ਇਹਦਾ ਮਤਲਬ ਇਹ ਜਿਹੜਾ ਕ੍ਰੋਧ ਹੈ ਜਾਂ ਗੁੱਸਾ ਹੈ, ਇਹ ਇੱਕ ਰੋਗ ਵੀ ਹੈ। ਹਾਂ, ਇਹਦੀ ਦੂਜੀ ਫਿਲਾਸਫੀ ਵੱਖਰੀ ਹੈ ਕਿ ਇਹਨੂੰ ਸੂਰਬੀਰਤਾ ਵਿੱਚ ਬਦਲੋਗੇ ਤਾਂ ਕਾਮਯਾਬ ਹੋਵੋਗੇ, ਪਰ ਜਿਵੇਂ ਤੇਜ਼ ਹਨੇਰੀ ਭੁਚਾਲ ਤਹਿਸ ਨਹਿਸ ਕਰ ਦਿੰਦਾ, ਔਰ ਇਹ ਤਕਰੀਬਨ ਸਾਡੇ ਸਮਾਜ ਦੇ ਵਿੱਚ ਜਿਹੜਾ ਗੁੱਸਾ ਤੇ ਕ੍ਰੋਧ ਹੈ, ਇਹਨੇ ਘਰਾਂ ਤੋਂ ਲੈ ਕੇ, ਪਰਿਵਾਰਾਂ ਤੋਂ ਲੈ ਕੇ, ਧਰਮ ਖੇਤਰ ਵਿੱਚ, ਰਾਜਨੀਤੀ ਵਿੱਚ, ਸਮਾਜ ਵਿੱਚ ਬੇਅੰਤ ਘਾਣ ਕੀਤਾ ਹੈ। ਔਰ ਇਹ ਅਸੀਂ ਰੋਜ਼ਾਨਾ ਹੀ ਖਬਰਾਂ ਪੜ੍ਹਦੇ ਹਾਂ, ਸੁਣਦੇ ਹਾਂ ਜਾਂ ਸਮਾਜ ਦੇ ਵਿੱਚ ਸਭ ਕੁਝ ਵਾਪਰਦਾ ਦੇਖਦੇ ਹਾਂ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੇ ਇਹ ਜਿਹੜੇ ਗੁੱਸੇ ਗਿਲੇ ਨੇ ਤੇ ਜਿਹੜੇ ਗੁੱਸੇ ਦਾ ਕਹਿਰ ਹੈ, ਇਹ ਸਾਡੇ ਤਲਾਕ ਤੋਂ ਲੈ ਕੇ, ਕਤਲਾਂ ਤੋਂ ਲੈ ਕੇ ਤੇ ਅਨੇਕ ਤਰ੍ਹਾਂ ਦੀਆਂ ਲੜਾਈਆਂ, ਸੁੱਕੀਆਂ ਕਿੱਕਰਾਂ ਤੋਂ ਲੜ ਕੇ ਲੋਕਾਂ ਨੇ ਕਤਲ ਕੀਤੇ ਤੇ ਜ਼ਮੀਨਾਂ ਜਿਹੜੀਆਂ ਉਹ ਕੁਰਬਾਨ ਹੋ ਗਈਆਂ, ਉਹ ਖਤਮ ਹੋ ਗਈਆਂ ਉਹਨਾਂ ਦੇ ਕੋਲੋਂ। ਨਿੱਕੀ ਨਿੱਕੀ ਗੰਨੇ ਤੋਂ ਕਹਿੰਦੇ ਜਾਂ ਵੱਟ ਤੋਂ ਜਾਂ ਗੁੜ ਦੀ ਰੋੜੀ ਤੋਂ ਲੜ ਕੇ ਵੀ ਗੁੱਸੇ ਦੇ ਵਿੱਚ ਲੋਕਾਂ ਨੇ ਆਪਣੇ ਖੇਤ ਬਰਬਾਦ ਕਰ ਲਏ, ਆਪਣੀ ਹੋਂਦ ਖਤਮ ਕਰ ਲਈ। ਤਾਂ ਇਹ ਜਿਹੜਾ ਗੁੱਸਾ ਤੇ ਕ੍ਰੋਧ ਹੈ, ਇਸ ਚੰਡਾਲ ਨੂੰ ਕਾਬੂ 'ਚ ਕਿਵੇਂ ਰੱਖੀਏ? ਦਰਅਸਲ ਉਹ ਤਾਂ ਸਵਾਲ ਆ ਨਾ। ਪਹਿਲਾਂ ਤਾਂ ਹੁੰਦਾ ਸਹਿਜ ਤੇ ਸ਼ਾਂਤੀ ਵਿੱਚ ਜਿਉਣਾ। ਕਿਸੇ ਬੰਦੇ ਨੂੰ ਭੁੱਖ ਲੱਗੀ ਹੈ, ਤਵੇ ਤੇ ਰੋਟੀ ਪਾਤੀ, ਉਹਨੇ ਸਮਾਂ ਤੇ ਲੈਣਾ। ਤੁਸੀਂ ਗੁੱਸਾ ਕਰੀ ਜਾਓ, ਕ੍ਰੋਧ ਕਰੀ ਜਾਓ, ਖਪੀ ਜਾਓ, ਇਹ ਤੁਹਾਡੀ ਆਪਣੀ ਸਿਰਦਰਦੀ ਹੈ। ਇਸ ਲਈ ਜਿਵੇਂ ਜਿਉਣਾ ਇੱਕ ਕਲਾ ਨਾ, ਉਹਦੇ ਵਿੱਚ ਸਹਿਜ ਤੇ ਸ਼ਾਂਤੀ ਰੱਖਣੀ ਵੀ ਜ਼ਰੂਰੀ ਹੈ, ਕਿਉਂਕਿ ਸਹਿਜ ਤੇ ਸ਼ਾਂਤੀ ਸਾਡੀ ਇਹਦੀ ਦਵਾ ਹੈ। ਹਰ ਗੱਲ ਤੇ ਸਵੇਰੋਂ ਹੀ ਤਿਉੜੀਆਂ ਪਾ ਕੇ ਤੁਰ ਪੈਣਾ ਜਾਂ ਤੁਹਾਨੂੰ ਕੋਈ ਕਿਸੇ ਨਾਲ ਸਿੱਧੇ ਭਾਅ ਬੋਲਣਾ ਨਹੀਂ ਕਿ ਮੈਨੂੰ ਗੁੱਸਾ ਬੜਾ ਆਉਂਦਾ, ਇਹ ਕੋਈ ਕਰੈਕਟਰ ਨਹੀਂ ਹੈ ਕਿਸੇ ਬੰਦੇ ਦਾ। ਅਸੀਂ ਖਾਮਖਾਹ ਐਵੇਂ ਕਈ ਵਾਰੀ ਕਹਿੰਦੇ ਵੀ ਫਲਾਨੇ ਨੂੰ ਬੜਾ ਗੁੱਸਾ, ਉਹਦਾ ਕਹਿਰ ਹੈ। ਬਾਬਾ ਫਰੀਦ ਜੀ ਨੇ ਇਹਦਾ ਬੜਾ ਇੱਕ ਸੁਝਾਅ ਦਿੱਤਾ ਸਮੁੱਚੀ ਮਾਨਵਤਾ ਨੂੰ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਬਾਬਾ ਜੀ ਫਰੀਦ ਜੀ ਕਹਿੰਦੇ ਕਿ ਭਾਈ ਬੁਰੇ ਦਾ ਵੀ ਭਲਾ, ਜਦੋਂ ਕੋਈ ਬੰਦਾ ਬੁਰੇ ਦਾ ਵੀ ਭਲਾ ਸੋਚਣ ਲੱਗ ਪਏਗਾ ਨਾ, ਤੇ ਗੁੱਸਾ ਫਿਰ ਰਹੇਗਾ ਕਿੱਥੇ? ਗੁੱਸਾ ਤੇ ਸਾਡੇ ਹੰਕਾਰ ਵਿੱਚ ਤੇ ਸਾਡੇ ਉਹੀ ਬਲੱਡ 'ਚ ਲੋਕਾਂ ਦੇ ਭਰਿਆ ਹੋਇਆ। ਜਦੋਂ ਸਹਿਜ ਭਾਵੀ ਸ਼ਾਂਤਮਈ ਜੀਵਨ ਹੋਏਗਾ ਤੇ ਬੁਰੇ ਦੇ ਭਲਾ ਕਰਨ ਵਾਲੀ ਵੀ ਬਿਰਤੀ ਹੋਏਗੀ ਤੇ ਗੁੱਸਾ ਹੋਏਗਾ ਨਹੀਂ। ਕਹਿੰਦੇ ਦੇਹੀ ਰੋਗ ਨਾ ਲੱਗੀ। ਉਹ ਹੇ ਦੁਨੀਆ ਦੇ ਲੋਕੋ, ਇਹ ਤੁਹਾਡੇ ਸਰੀਰ ਦਾ ਬਹੁਤ ਵੱਡਾ ਰੋਗ ਹੈ, ਇਹਦੇ ਨਾਲ ਰਹਿੰਦਾ ਵੀ ਕੁਝ ਨਹੀਂ ਤੁਹਾਡੇ ਪਾਸ, ਪਰ ਇਹਨੂੰ ਆਪਣੇ ਸੁਭਾਅ ਨੂੰ ਤਬਦੀਲ ਕਰਨਾ, ਆਪਣੀ ਸੋਚ ਨੂੰ ਤਬਦੀਲ ਕਰਨਾ, ਇਹ ਸਭ ਤੋਂ ਵੱਡਾ ਜ਼ਰੂਰੀ ਹੁੰਦਾ ਹੈ। ਦੂਜਾ ਹੁੰਦਾ ਕਿ ਸਾਡੇ ਸਮਾਜ ਵਿੱਚ ਜਿਹੜਾ ਸਤਿਗੁਰਾਂ ਦਾ ਫਰਮਾਨ ਹੈ ਨਾ, ਪੜ੍ਹ ਅੱਖਰ ਇਹੋ ਬੁੱਝੀਐ, ਮੂਰਖੈ ਨਾਲ ਨਾ ਲੁਝੀਐ। ਕਈ ਵਾਰੀ ਮੂਰਖ ਲੋਕਾਂ ਨੇ ਜੋ ਕੁਝ ਕਰਨਾ ਉਹਨਾਂ ਨੇ ਕਰਨਾ ਹੀ ਹੈ, ਉਹਨਾਂ ਤੇ ਗੁੱਸਾ ਕਰਕੇ ਵੀ ਅਸੀਂ ਕੀ ਕਰਾਂਗੇ? ਆਪਣੀ ਕੇਵਲ ਉਹ ਕਹਿੰਦੇ ਹਾਂਡੀ ਉਬਲੇਗੀ, ਆਪਣੇ ਕੰਢੇ ਸਾੜੇਗੀ। ਜੇ ਤੌੜੀ ਉਬਲੇਗੀ ਵੀ ਸੇਕ ਦੇ ਨਾਲ ਤੇ ਕੰਢੇ ਵੀ ਆਪਣੇ ਸੜ ਰਹੇ, ਨੁਕਸਾਨ ਕਿਸੇ ਦਾ ਨਹੀਂ ਹੋ ਰਿਹਾ। ਜਿਹੜੇ ਇਸ ਤਰ੍ਹਾਂ ਦੇ ਸੁਭਾਅ ਵਾਲੇ ਲੋਕ ਨੇ ਉਹ ਹਰ ਖੇਤਰ ਵਿੱਚ ਨੇ, ਤੁਹਾਡੇ ਗਲੀ ਮੁਹੱਲੇ ਤੋਂ ਲੈ ਕੇ, ਤੁਹਾਡੇ ਇਲਾਕੇ ਤੋਂ ਲੈ ਕੇ ਤੁਹਾਡੇ ਹਰ ਖੇਤਰ ਵਿੱਚ, ਭਾਵੇਂ ਉਹ ਧਾਰਮਿਕ ਖੇਤਰ ਦੇ ਹੋਣ, ਰਾਜਨੀਤਿਕ ਦੇ ਹੋਣ, ਸਮਾਜਿਕ ਦੇ ਹੋਣ ਜਾਂ ਸਧਾਰਨ ਵਰਤਾਰੇ ਵਾਲੇ ਹੋਣ ਜਾਂ ਨੌਕਰੀ ਪੇਸ਼ੇ ਵਾਲੇ ਹੋਣ ਜਾਂ ਵਪਾਰੀ ਲਲਾਰੀ ਹੋਣ, ਖੇਤਰ ਕੋਈ ਵੀ ਹੋ ਸਕਦਾ। ਇਸ ਤਰ੍ਹਾਂ ਦੇ ਲੋਕਾਂ ਨੇ ਆਪਣਾ ਸੁਭਾਅ ਨਹੀਂ ਬਦਲਣਾ ਹੁੰਦਾ ਤੇ ਜਾਂ ਉਹਨਾਂ ਦੀ ਸਮਝ ਵਿੱਚ ਪੈਣਾ ਹੀ ਨਹੀਂ ਹੁੰਦਾ। ਕਈਆਂ ਲੋਕਾਂ ਨੇ ਸਾਰਾ ਦਿਨ ਨਿੰਦਿਆ ਹੀ ਕਰਨੀ ਹੁੰਦੀ ਹੈ, ਕਈਆਂ ਨੇ ਸਾਰਾ ਦਿਨ ਸੋਸ਼ਲ ਮੀਡੀਆ ਤੇ ਵੀ ਗਾਲਾਂ ਹੀ ਕੱਢੀ ਜਾਣੀਆਂ। ਇਹ ਤਾਂ ਸਾਡਾ ਅੱਜ ਦੀ ਸਥਿਤੀ ਵਿੱਚ ਖਾਸ ਕਰਕੇ ਸਿੱਖ ਸਮਾਜ ਨੇ ਤਾਂ ਇਹਨਾਂ ਦੇ ਹੱਥ ਵਿੱਚ ਤਾਂ ਇਹ ਜੋ ਆ ਗਿਆ ਇਹ ਸੋਸ਼ਲ ਮੀਡੀਆ, ਕਿਸੇ ਦੀ ਇੱਜ਼ਤ ਨਹੀਂ ਰਹਿਣ ਦਿੱਤੀ। ਅਸੀਂ ਹਰ ਖੇਤਰ ਵਿੱਚ ਇੱਕ ਦੂਜੇ ਦੀਆਂ ਪੱਗਾਂ ਲਾਹੁਣ ਤੱਕ ਪਏ ਹੋਏ ਹਾਂ। ਇੰਨਾ ਗਾਲੀ ਗਲੋਚ, ਇੰਨੀ ਬੁਰੀ ਬੋਲੀ, ਜਿਵੇਂ ਅਸੀਂ ਗੁੱਸੇ ਦੇ ਭਰੇ ਹਾਂ ਤੇ ਅਸੀਂ ਆਪਦਾ ਗੁੱਸਾ ਕੱਢਣ ਲਈ ਮਤਲਬ ਆਪਣੇ ਨਾ ਧਰਮ ਗ੍ਰੰਥਾਂ ਨੂੰ ਬਖਸ਼ਦੇ ਹਾਂ, ਨਾ ਇਤਿਹਾਸ ਨੂੰ ਬਖਸ਼ਦੇ ਹਾਂ, ਨਾ ਰਵਾਇਤਾਂ ਨੂੰ, ਨਾ ਪਰੰਪਰਾਵਾਂ ਨੂੰ। ਮੇਰਾ ਖਿਆਲ ਜੋ ਸਾਡੀ ਸਥਿਤੀ ਪਿਛਲੇ ਸਾਲਾਂ ਤੋਂ ਲੈ ਕੇ ਵਰਤਮਾਨ ਤੱਕ ਬਣੀ ਹੋਈ ਹੈ, ਅਸੀਂ ਪੂਰਾ ਯੁੱਧ ਛੇੜਿਆ ਹੋਇਆ ਔਰ ਅਸੀਂ ਗੁੱਸਾ ਕੱਢਦੇ ਹਾਂ। ਮਤਲਬ ਸਾਡੇ ਸੁਭਾਅ ਹੀ ਇਸ ਤਰ੍ਹਾਂ ਦੇ ਬਣ ਗਏ ਆ ਵੀ ਅਸੀਂ ਇਹਨੂੰ ਗੁੱਸਾ ਕੱਢਣ ਲਈ ਵਰਤ ਰਹੇ ਹਾਂ, ਸ਼ਾਂਤੀ ਲਈ ਤਾਂ ਵਰਤ ਹੀ ਨਹੀਂ ਰਹੇ ਵੀ ਕਿਤੇ ਲੋਕਾਂ ਦੇ ਸੁਭਾਅ ਵੀ ਬਦਲ ਜਾਣ। ਤੀਜਾ ਹੁੰਦਾ ਚਿੰਤਨ ਕਰਨਾ।
ਚਿੰਤਨ ਹੁੰਦਾ ਕਿ ਕੀ ਇਹ ਗੁੱਸਾ ਕਰਨ ਦੇ ਨਾਲ ਫਾਇਦਾ ਹੋ ਰਿਹਾ ਕਿ ਨੁਕਸਾਨ ਹੋ ਰਿਹਾ। ਅਜੇ ਤੱਕ ਦੁਨੀਆ ਵਿੱਚ ਗੁੱਸੇਖੋਰਾਂ ਨੇ ਫਾਇਦਾ ਤਾਂ ਕਦੀ ਉਠਾਇਆ ਨਹੀਂ, ਨੁਕਸਾਨ ਹੋਇਆ ਹੋਏਗਾ। ਜੋ ਵੀ ਉਹਨਾਂ ਦੇ ਹੱਥੋਂ ਹੋਇਆ ਉਹ ਨੁਕਸਾਨ ਹੋਇਆ। ਚਾਹੇ ਉਹ ਡਰਾਈਵਿੰਗ ਕਰਦੇ ਆ ਤਾਂ ਵੀ ਗੱਡੀਆਂ ਭਿੜਦੀਆਂ ਨੇ, ਤੇ ਜੇ ਕਿਸੇ ਨੇ ਮਾੜੇ ਮੋਟੇ ਕੋਈ ਸ਼ਸਤਰ ਲੈ ਲਿਆ ਤੇ ਉਹ ਵੀ ਬੇਲੋੜਾ ਹੀ ਕਈ ਵਾਰੀ ਸਭ ਕੁਝ ਵਾਪਰਦਾ ਹੀ ਆ ਸਾਡੇ ਸਾਹਮਣੇ। ਇਹ ਇੱਕ ਪਲ ਦੇ ਗੁੱਸੇ ਵਾਸਤੇ ਫਿਰ ਸਾਰੀਆਂ ਉਮਰਾਂ ਝੋਰੇ ਕਰਦੇ ਲੋਕ ਮਰ ਜਾਂਦੇ ਆ। ਅਸੀਂ ਜੇਲ੍ਹਾਂ ਵਿੱਚ ਵੀ ਉਹ ਲੋਕ ਦੇਖੇ ਜਿਹੜੇ ਪਛਤਾਵੇ ਤੋਂ ਸਿਵਾ ਉਹਨਾਂ ਦੇ ਪੱਲੇ ਕੁਛ ਨਹੀਂ, ਔਰ ਉਹ ਮੁੜ ਕੇ ਕਹਿੰਦੇ ਕਿ ਐਵੇਂ ਇੱਕ ਪਲ ਦੇ ਗੁੱਸੇ ਵਾਸਤੇ ਉਮਰ ਕੈਦੀ ਬਣ ਕੇ ਰਹਿ ਗਏ, ਪਰਿਵਾਰ ਬਰਬਾਦ ਹੋ ਗਏ, ਘਰ ਬਰਬਾਦ ਹੋ ਗਏ। ਪਰ ਇਹ ਹੁੰਦਾ ਕਿ ਪਹਿਲਾਂ ਸੋਚਣਾ, ਅੱਗੋਂ ਦੇ ਜਾ ਚੇਤੀਐ ਤਾਂ ਕਾਇਤ ਮਿਲੈ ਸਜਾਏ। ਇਹ ਤਾਂ ਚਿੰਤਨ ਤੇ ਪਹਿਲਾਂ ਹੁੰਦਾ ਹੈ। ਜਿਹੜੀ ਚੀਜ਼ ਨਾਲ ਨੁਕਸਾਨ ਹੁੰਦਾ, ਜਿਹਦੇ ਨਾਲ ਬੁਰਿਆਈ ਵੱਧਦੀ ਹੈ, ਫਿਰ ਭਾਈ ਸਮਾਜ ਨੂੰ ਸੋਚਣਾ ਪਏਗਾ। ਤੇ ਹੈ ਹਰ ਇੱਕ ਦੀ ਵਿਅਕਤੀਗਤ ਪਹੁੰਚ ਹੁੰਦੀ ਹੈ ਕਿ ਗੁੱਸਾ ਫਿਰ ਟਲੇ ਕਿਵੇਂ। ਉਹ ਆਮ ਤਾਂ ਕਹਿ ਦੇਣ ਵੀ ਇਹਨੂੰ ਭਾਈ ਪਾਣੀ ਪਿਆਓ। ਪਾਣੀ ਪਿਆਓ ਦਾ ਮਤਲਬ ਅਗਰ ਅੰਦਰ ਅੱਗ ਮੱਚਦੀ ਹੈ, ਅੱਗ ਨੂੰ ਸ਼ਾਂਤ ਕਰਨ ਦਾ ਢੰਗ ਤੇ ਪਾਣੀ ਆ। ਕੁਝ ਬੋਲ ਹੁੰਦੇ ਆ ਜਿਹੜੇ ਉਹਦੇ ਬੰਦੇ ਦੇ ਮਨ ਵਿੱਚ ਬੋਲ ਉੱਠੇ ਆ, ਬੋਲ ਅੱਗ ਵਾਂਗਣ ਲਟ ਲਟ ਬਲ ਰਹੇ ਆ, ਪਰ ਉਹਨਾਂ ਨੂੰ ਵੀ ਸ਼ਾਂਤਮਈ ਬੋਲਾਂ ਦੇ ਨਾਲ ਹੀ ਸ਼ਾਂਤ ਕੀਤਾ ਜਾ ਸਕਦਾ ਨਾ। ਮਤਲਬ ਇਹ ਜਿਹੜਾ ਚਿੰਤਨ ਹਰ ਬੰਦਾ ਜਦ ਜਿਹਨੂੰ ਗੁੱਸਾ ਵੱਧ ਆਉਂਦਾ ਹੈ, ਐਵੇਂ ਚੜ੍ਹੇ ਘੋੜੇ ਸਵਾਰ ਹੀ ਕਈ ਵਾਰੀ ਬੰਦਾ ਭੱਜਾ ਫਿਰਦਾ ਵੀ ਪਤਾ ਨਹੀਂ ਮੈਂ ਹੀ ਸਾਰਾ ਸਮਾਜ ਚੱਕਿਆ, ਮੇਰੇ ਤੋਂ ਬਾਅਦ ਪਤਾ ਨਹੀਂ ਕੀ ਰਹੇਗਾ ਨਹੀਂ ਰਹੇਗਾ। ਉਹ ਭਾਈ ਸੰਸਾਰ ਐਵੇਂ ਚੱਲਦਾ ਰਹਿਣਾ। ਕਿਸੇ ਬੰਦੇ ਦੇ ਜਾਣ ਨਾਲ ਕਿਸੇ ਵੀ ਖੇਤਰ ਦਾ ਹੋਵੇ, ਨਾ ਕਦੀ ਘਰ ਰੁਕੇ ਆ, ਨਾ ਜਥੇਬੰਦੀਆਂ ਰੁਕੀਆਂ, ਨਾ ਕਦੀ ਰਾਜਨੀਤੀ ਰੁਕੀ ਹੈ। ਉਹ ਬਜ਼ੁਰਗ ਕਹਿੰਦੇ ਹੁੰਦੇ ਸੀ, ਤੁਸੀਂ ਦੁਨੀਆ ਤੋਂ ਜਾਓ ਤਾਂ ਸਹੀ, ਚਲਾਉਣ ਵਾਲੇ ਬਥੇਰੇ ਨੇ। ਇਸ ਕਰਕੇ ਇਹ ਐਵੇਂ ਫੋਕਾ ਜਿਹੜਾ ਐਵੇਂ ਮਨ ਵਿੱਚ ਵਿਚਾਰ ਪਾਲ ਛੱਡਣਾ ਕਿ ਪਤਾ ਨਹੀਂ ਮੈਂ ਹੀ ਕਰ ਸਕਦਾ, ਸੰਸਾਰ ਚੱਲਦਾ ਹੀ ਰਹਿਣਾ, ਸੰਸਾਰ ਅਨੰਤ ਕਾਲ ਤੋਂ ਚੱਲਦਾ ਰਿਹਾ। ਇਹ ਚਿੰਤਨ ਜਿਹੜਾ ਹੈਗਾ, ਬੰਦਾ ਆਪਣੇ ਆਪ ਨੂੰ ਬਦਲ ਸਕਦਾ, ਆਪਣੇ ਸੁਭਾਅ ਨੂੰ ਬਦਲੇ, ਆਪਣੀ ਸੋਚ ਨੂੰ ਬਦਲੇ, ਆਪਣੇ ਲਾਭ ਨੁਕਸਾਨ ਨੂੰ ਸੋਚੇ, ਤਾਂ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਕਿਸੇ ਵੀ ਮਜ਼ਹਬ ਦਾ ਬੰਦਾ ਹੋਵੇ, ਉਹ ਗੋਡ ਅੱਲਾ ਈਸ਼ਵਰ ਕੁਛ ਵੀ ਕਹਿੰਦਾ ਹੋਵੇ, ਬੇਨਤੀ ਵੀ ਕਰੇ, ਸਹਿਜ ਦੇ ਘਰ ਵਿੱਚ ਆਵੇ, ਆਪਣੇ ਆਪ ਨੂੰ ਰੁਝੇਵਿਆਂ 'ਚ ਵੀ ਰੱਖੇ ਤੇ ਆਪਣੇ ਆਪ ਨੂੰ ਇਹ ਵੀ ਸੋਚੇ ਵੀ ਕਿਹੜੀ ਕਿਹੜੀ ਗੱਲ ਤੇ ਐਵੇਂ ਗੁੱਸਾ ਆਈ ਜਾਂਦਾ। ਤੇ ਜੇ ਸ਼ਾਂਤਮਈ ਰਹਿਣਾ ਆ ਜੇ, ਤੇ ਇਹ ਆ ਜਿਹੜਾ ਬੀਪੀ ਆ ਤੇ ਆ ਜਿੰਨੀ ਸ਼ੂਗਰ ਦੇ ਰੋਗ ਨੇ, ਤੇ ਜਿਹੜਾ ਬੰਦਾ ਐਵੇਂ ਸਿਰ ਪੀੜ ਲੈ ਕੇ ਸਮਾਜ ਦੀ ਭੱਜਾ ਫਿਰਦਾ ਵੀ ਪਤਾ ਨਹੀਂ ਮੈਂ ਕੀ ਕਰ ਦਾਂਗਾ, ਕੁਛ ਨਹੀਂ ਹੋਣਾ। ਸਭ ਅੰਤ ਨੁਕਸਾਨ ਵਿਅਕਤੀਗਤ ਹੁੰਦਾ ਹੈ। ਇਸ ਬਿਮਾਰੀ ਨੂੰ ਰੱਖਣਾ ਕਿ ਇਸ ਬਿਮਾਰੀ ਦਾ ਇਲਾਜ ਕਰਨਾ, ਇਹ ਹਰ ਇੱਕ ਦੇ ਆਪਣੇ ਵੱਸ ਹੈ। ਇਸ ਲਈ ਆਪਣੇ ਆਪ ਦਾ ਆਪ ਚਿੰਤਨ ਕਰਕੇ ਸਹਿਜ ਦੇ ਘਰ ਵਿੱਚ ਜਿਉਣਾ ਸਿੱਖੀਏ, ਸ਼ਾਂਤਮਈ ਜੀਵਨ ਰਹਿਣਾ ਸਿੱਖੀਏ।
ਅਸੀਂ ਵੀ ਖੁਸ਼ ਰਹੀਏ, ਸਾਡਾ ਆਲਾ ਦੁਆਲਾ ਵੀ ਖੁਸ਼ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।